ਕਹਾਉ ਤਲ ਗੁਰ ਸੇਵੀ ਐ ਅਹਨੇ ਸਹਜ ਸੁਭਾਈ ਦਰਸਨ ਪਰਸਿਐ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵੇ ਸਿਫਤ ਕਸਮਦੀ ਨੂਰੇ ਅਰਸਾ ਹੋ ਕੋ ਰਸਾ ਹੋ ਛੱਟੀ ਐ ਤੋਦ ਡਿਠੇ ਸੱਚੇ ਪਾਤਿਸਾ ਮਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚਾ ਪਾਤਿਸਾ ਸਿਰ ਸਾਹਾਂ ਦਾ ਸਾਹੂ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ ਸਜਣ ਸਚਾ ਪਾਤੇ ਸਾਹੋ ਸਿਰ ਸਾਹ ਹਾਂਦੈ ਸਾਹੋ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹਲਾ ਨਵਾ ਇਹ ਜਗ ਮੀਤ ਨਾ ਦੇਖਿਓ ਕੋਈ ਸਗਲ ਜਗਤ ਆਪਣੇ ਸੁਖ ਲਾਗਿਓ ਦੁਖ ਮੈਂ ਸੰਗ ਨਾ ਹੋਈ ਇਹ ਜਗ ਮੀਤ ਨਾ ਦੇਖਿਓ ਕੋਈ सगल जगत अपने सुख लागे दुख में संग न हो रहा दारामीत पूत संबंधी सगरे धन स्यो लागे ਜਬਹਿ ਨਿਰਤਨ ਦੇਖਿਓ ਨਰਕਉ ਸੰਗ ਛਾੜ ਸਭ ਭਾਗੇ ਕਹਾਓ ਕਹਾ ਯਾ ਮਨ ਬਉਰੀ ਕਉ ਇਨਸਿਓ ਨੇਹ ਲਗਾਇਓ ਦੀਨ ਨਾਨਕ ਸਗਲ ਭੈ ਭੰਜਨ ਜਸਤਾ ਕੋ ਬਿਸਰਾਇਓ ਸਵਾਨ ਪੂਛਿ ਜੋ ਭਇਓ ਨ ਸੂਧਹੁ ਬਹੁਤ ਯਤਨ ਮੈਂ ਕੀਨੋ ਨਾਨਕ ਲਾਜ ਬਿਰਦ ਕੀ ਰਾਖਹੁ ਨਾਮ ਤੁਹਾਰਾ ਲੀਨੋ ਸਵਾਨ ਪੂਛ ਜਿਉ ਭਇਓ ਨ ਸੂਧਹੁ ਬਹੁਤ ਜਤਨ ਮੈਂ ਕੀਨੋ ਨਾਨਕ ਲਾਜ ਬਿਰਦ ਕੀ ਰਾਖਹੁ ਨਾਮ ਤੁਹਾਰਾ ਲੀਨੋ वाहिगुरु जी का खालसा वाहेगुरू जी की फतेह सोरठ महला नावा यह जग मीत ना देखे कोई सगल जगत अपने सुख लागे ओ, दुख में संघ ना होई